ਸੇਠ ਬਨਵਾਰੀ ਲਾਲ ਬਹੁਤ ਵੱਡਾ ਜ਼ਿਮੀਂਦਾਰ ਸੀ। ਉਸ ਦੀ ਨਾਲ ਲੱਗਦੇ ਤਿੰਨ ਚਾਰ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਜ਼ਮੀਨ ਸੀ। ਜ਼ਿਆਦਾਤਰ ਜ਼ਮੀਨ ਉਹ ਠੇਕੇ ਤੇ ਦੇ ਦਿੰਦਾ, ਪਰ ਕੁਝ ਜ਼ਮੀਨ ਉੱਤੇ ਉਹਦੇ ਕੰਮ ਕਰਨ ਵਾਲੇ ਕਾਮੇ ਵਾਹੀ ਕਰਦੇ ਰਹਿੰਦੇ। ਸੇਠ ਬਨਵਾਰੀ ਲਾਲ ਬਹੁਤ ਅਮੀਰ ਹੋਣ ਦੇ ਬਾਵਜੂਦ ਦਿਲ ਦਾ ਬੜਾ ਚੰਗਾ ਆਦਮੀ ਸੀ। ਉਹ ਆਪਣੇ ਕਾਮਿਆਂ ਨੂੰ ਕਿਸੇ ਕਿਸਮ ਦੀ ਤੰਗੀ ਨਹੀਂ ਸੀ ਆਉਣ ਦਿੰਦਾ। ਪਰ ਸੇਠ ਦੇ ਵਿੱਚ ਇੱਕ ਬੜੀ ਵੱਡੀ ਕਮਜ਼ੋਰੀ ਸੀ। ਉਹ ਆਪ ਬੜਾ ਸੁਸਤ ਤੇ ਆਲਸੀ ਸੀ। ਸਾਰਾ ਦਿਨ ਲੰਮਾ ਪਿਆ ਰਹਿੰਦਾ, ਖਾਣ ਪੀਣ ਦਾ ਸ਼ੌਕੀਨ ਸੀ ਤੇ ਬਿਸਤਰੇ ਉੱਤੇ ਬੈਠਾ ਬੈਠਾ ਖਾਂਦਾ ਰਹਿੰਦਾ ਜਾਂ ਸੁੱਤਾ ਰਹਿੰਦਾ। ਜਵਾਨੀ ਦੇ ਦਿਨ ਤਾਂ ਉਹਦੇ ਚੰਗੇ ਨਿਕਲ ਗਏ, ਪਰ ਜਦੋਂ ਵੱਡੀ ਉਮਰ ਦੇ ਵਿੱਚ ਪੈਰ ਰੱਖਣ ਲੱਗਿਆ ਤਾਂ ਬਦਹਜ਼ਮੀ ਕਰਕੇ ਉਹਨੂੰ ਕਈ ਤਰ੍ਹਾਂ ਦੀਆਂ ਤਕਲੀਫਾਂ ਰਹਿਣੀਆਂ ਸ਼ੁਰੂ ਹੋ ਗਈਆਂ। ਸ਼ੁਰੂ ਸ਼ੁਰੂ ਦੇ ਵਿੱਚ ਤਾਂ ਉਹਨੇ ਪਰਵਾਹ ਨਾ ਕੀਤੀ, ਪਰ ਜਦੋਂ ਮੁਸੀਬਤਾਂ ਜ਼ੋਰ ਫੜਨ ਲੱਗ ਪਈਆਂ ਤਾਂ ਉਹਨੇ ਆਪਣੇ ਇਲਾਕੇ ਦੇ ਸਭ ਤੋਂ ਵੱਡੇ ਹਕੀਮ ਨੂੰ ਬੁਲਾ ਲਿਆ। ਹਕੀਮ ਨੂੰ ਪਤਾ ਸੀ ਕਿ ਬਈ ਬਨਵਾਰੀ ਲਾਲ ਖਾਣ ਪੀਣ ਦਾ ਸ਼ੌਕੀਨ ਹੈ, ਇਹਨੇ ਕਦੇ ਹੱਡ ਭੰਨ ਕੇ ਦੂਹਰਾ ਨਹੀਂ ਕੀਤਾ। ਵੈਦ ਦੇ ਖਿਆਲ ਦੇ ਵਿੱਚ ਉਸ ਨੂੰ ਦਵਾਈ ਦੀ ਨਹੀਂ, ਸਗੋਂ ਸਰੀਰ ਹਿਲਾਉਣ ਵਾਲੀ ਕਸਰਤ ਦੀ ਲੋੜ ਸੀ। ਵੈਦ ਨੇ ਸੇਠ ਬਨਵਾਰੀ ਲਾਲ ਦਾ ਚੰਗੀ ਤਰ੍ਹਾਂ ਮੁਆਇਨਾ ਕੀਤਾ ਤੇ ਅਗਲੇ ਦਿਨ ਇੱਕ ਜਾਦੂ ਦੀ ਦਵਾਈ ਦੇਣ ਦਾ ਵਾਅਦਾ ਕਰ ਲਿਆ। ਦਿਨ ਬੀਤਿਆ, ਵੈਦ ਸੇਠ ਦੇ ਕੋਲ ਆਇਆ ਤੇ ਉਹਨੇ ਦੋ ਵੱਡੇ ਵੱਡੇ ਡੰਬਲ ਫੜੇ ਹੋਏ ਸੀ ਹੱਥ ਵਿੱਚ ਤੇ ਵੈਦ ਨੇ ਕਿਹਾ, "ਸੇਠ ਜੀ, ਇਹ ਦੋਵੇਂ ਜਾਦੂ ਦੇ ਗੋਲ ਗੋਲ ਗੋਲੇ ਨੇ, ਇਹਨਾਂ ਨੇ ਤੁਹਾਨੂੰ ਬਿਲਕੁਲ ਤੰਦਰੁਸਤ ਕਰ ਦੇਣਾ। ਬਸ ਤੁਸੀਂ ਕਰਨਾ ਕੀ ਹੈ, ਇਹਨਾਂ ਗੋਲਿਆਂ ਨੂੰ ਉੱਤੇ ਥੱਲੇ, ਅੱਗੇ ਪਿੱਛੇ ਬਾਹਾਂ ਘੁਮਾ ਕੇ ਕਰੀ ਜਾਣਾ, ਜਦੋਂ ਤਾਈਂ ਤੁਹਾਨੂੰ ਚੰਗੀ ਤਰ੍ਹਾਂ ਪਸੀਨਾ ਨਾ ਆ ਜਾਵੇ। ਇੱਕ ਗੱਲ ਯਾਦ ਰੱਖਿਓ, ਇਹਨਾਂ ਜਾਦੂ ਦੇ ਗੋਲਿਆਂ ਨੇ ਅਸਰ ਤਾਂ ਕਰਨਾ ਜਦੋਂ ਤੁਹਾਨੂੰ ਪਸੀਨਾ ਆਉਣਾ ਸ਼ੁਰੂ ਹੋਣਾ।" ਮਰਦਾ ਕੀ ਨਾ ਕਰਦਾ। ਬਨਵਾਰੀ ਲਾਲ ਨੇ ਵੈਦ ਦੇ ਕਹੇ ਮੁਤਾਬਕ ਡੰਬਲਾਂ ਨੂੰ ਕਦੇ ਉੱਤੇ ਚੁੱਕਣਾ, ਕਦੇ ਮੋਢੇ ਤੋਂ ਉੱਪਰ ਲੈ ਜਾਣਾ, ਕਦੇ ਸਿਰ ਦੇ ਉੱਪਰੋਂ ਦੀ ਘੁਮਾਉਣਾ। ਪਹਿਲੇ ਸ਼ੁਰੂ ਦੇ ਦਿਨਾਂ ਦੇ ਵਿੱਚ ਤਾਂ ਬਨਵਾਰੀ ਲਾਲ ਬੜਾ ਤੰਗ ਹੋਇਆ। ਉਹਨੂੰ ਝੱਟ ਸਾਹ ਚੜ੍ਹ ਜਿਆ ਕਰੇ, ਥਕੇਵਾਂ ਹੋ ਜਿਆ ਕਰੇ। ਪਰ ਹਫ਼ਤੇ 10 ਦਿਨਾਂ ਬਾਅਦ ਵਿੱਚ ਉਹਨੂੰ ਐਂ ਲੱਗੇ ਜਿਵੇਂ ਵੀ ਜਾਦੂ ਦੇ ਗੋਲਿਆਂ ਨੇ ਤਾਂ ਅਸਰ ਕਰਨਾ ਸ਼ੁਰੂ ਕਰ ਦਿੱਤਾ। ਬਨਵਾਰੀ ਲਾਲ ਨੂੰ ਮਹਿਸੂਸ ਹੋਣ ਲੱਗ ਪਿਆ ਕਿ ਸਰੀਰ ਵਿੱਚ ਫੁਰਤੀ ਆ ਰਹੀ ਹੈ, ਹੁਣ ਉਹਨੂੰ ਭੁੱਖ ਵੀ ਲੱਗ ਰਹੀ ਹੈ। ਕੁਝ ਦਿਨ ਹੋਰ ਬੀਤੇ ਤਾਂ ਸੇਠ ਹੋਰੀਂ ਆਪਣੇ ਆਪ ਨੂੰ ਬਿਲਕੁਲ ਤੰਦਰੁਸਤ ਮਹਿਸੂਸ ਕਰਨ ਲੱਗ ਪਏ। ਉਹਨਾਂ ਨੇ ਵੈਦ ਜੀ ਕੋਲੋਂ ਜਾਦੂ ਦੇ ਗੋਲਿਆਂ ਦਾ ਪੁੱਛਿਆ ਵੀ ਇਹਦਾ ਰਾਜ ਕੀ ਹੈ, ਮੈਨੂੰ ਇਹ ਦੱਸ।
ਮੈਂ ਤਾਂ ਇਹਨਾਂ ਨੂੰ ਕਦੇ ਛੱਡਣਾ ਨਹੀਂ ਹੁਣ। ਅੱਗੋਂ ਵੈਦ ਹੱਸ ਕੇ ਕਹਿੰਦਾ, ਸੇਠ ਜੀ, ਇਹ ਜਾਦੂ ਦੇ ਗੋਲੇ ਨੇ। ਇਹਨਾਂ ਦੀ ਵਰਤੋਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ, ਜੇ ਤੁਸੀਂ ਰੋਜ਼ ਕਰੋਗੇ, ਪਸੀਨਾ ਆਉਣ ਤੋਂ ਬਾਅਦ ਵੀ ਕਰਦੇ ਰਹੋਗੇ, ਤੁਹਾਡੇ ਲਾਗੇ ਕਿਸੇ ਬਿਮਾਰੀ ਨੇ ਆਉਣਾ ਹੀ ਨਹੀਂ। ਬਸ ਜਿਸ ਦਿਨ ਤੁਸੀਂ ਇਹਨਾਂ ਦੇ ਨਾਲ ਕਸਰਤ ਕਰਨੀ ਬੰਦ ਕੀਤੀ, ਉਸੇ ਦਿਨ ਤੁਸੀਂ ਬਿਮਾਰ ਪੈ ਜਾਣਾ। ਸੇਠ ਬਨਵਾਰੀ ਲਾਲ ਅੱਜ ਵੀ ਆਪਣੇ ਪਿੰਡ ਦਾ ਸਭ ਤੋਂ ਵੱਡੀ ਉਮਰ ਵਾਲਾ ਤੰਦਰੁਸਤ ਬਜ਼ੁਰਗ ਹੈ। ਉਹ ਅੱਜ ਵੀ ਉਹਨਾਂ ਜਾਦੂ ਦੇ ਗੋਲਿਆਂ ਦੀ, ਮਤਲਬ ਡੰਬਲਾਂ ਦੀ ਉੱਦਾਂ ਹੀ ਵਰਤੋਂ ਕਰਦਾ ਜਿੱਦਾਂ ਵੈਦ ਨੇ ਕਈ ਸਾਲ ਪਹਿਲਾਂ ਉਹਨਾਂ ਨੂੰ ਕਿਹਾ ਸੀ। ਇਹ ਕਹਾਣੀ ਸਾਨੂੰ ਸਿੱਖਿਆ ਦਿੰਦੀ ਹੈ, ਜੇ ਅਸੀਂ ਤੰਦਰੁਸਤ ਰਹਿਣਾ ਚਾਹੁੰਦੇ ਹਾਂ ਨਾ, ਤਾਂ ਸਾਡੇ ਸਾਰਿਆਂ ਲਈ ਰੋਜ਼ ਕਸਰਤ ਤੇ ਸੈਰ ਕਰਨੀ ਬਹੁਤ ਜ਼ਰੂਰੀ ਹੈ। ਕਿੱਦਾਂ ਦੀ ਲੱਗੀ ਤੁਹਾਨੂੰ ਇਹ ਕਹਾਣੀ? ਜੇ ਤੁਹਾਨੂੰ ਕਹਾਣੀ ਪਸੰਦ ਆਈ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।